ਸ਼੍ਰੀ ਅਕਾਲ ਜੀ ਸਾਰਿਆਂ ਨੂੰ, Kaur Vlog ਤੇ ਤੁਹਾਡਾ ਸਵਾਗਤ ਹੈ। ਸਵੇਰ ਦੇ ਵੱਜ ਚੁੱਕੇ ਨੇ 8:15 ਤੇ ਆਪਾਂ ਉੱਠ ਖੜੇ। ਅੱਜ ਬੱਦਲਵਾਈ ਜਿਹੀ ਲੱਗਦੀ ਹੈ, ਸ਼ਾਇਦ ਮੀਂਹ ਪਊਗਾ। ਤੇ ਲੱਡੂ ਨੇ ਸਾਡੇ ਨੇ ਅੱਜ ਜਾਣਾ ਸਕੂਲੇ। ਤੇ ਇੱਧਰ ਮੋਟਰ ਆਈ ਹੋਈ ਆ, ਮੋਟਰ ਚੱਲ ਰਹੀ ਆ। ਤੇ ਲੱਡੂ ਸਾਡਾ ਜਾਊਗਾ ਸਕੂਲੇ ਤੇ ਹਜੇ ਸੁੱਤਾ ਪਿਆ ਆ, ਹਜੇ ਉੱਠਿਆ ਨਹੀਂ ਗਾ। ਜਦੋਂ ਉੱਠ ਖੜਿਆ ਆਪਾਂ ਤੁਹਾਨੂੰ ਸੁਣਾਉਂਦੇ ਉਹਦੀਆਂ ਗੱਲਾਂ ਲੱਡੂ ਦੀ। ਤੇ ਸਾਡੀ ਹੈਗੀ ਅੱਜ ਮਾਰਨਿੰਗ ਰੂਟੀਨ। ਤੇ ਖੇਡਾਂ ਦੇਖੋ ਉਹਦੀਆਂ, ਗਿਣਤੀ ਕਰ ਕਰ ਰੱਖੀ ਹੋਈ ਹੈ ਚਿਣਤੀਆਂ ਤੇ। ਤੇ ਆਪਣਾ ਸਵੇਰ ਦੇ ਸੇਬ ਤੇ ਦੁੱਧ ਰੈਡੀ ਆ ਤੇ ਆਪਾਂ ਪੀਵਾਂਗੇ। ਜਦੋਂ ਲੱਡੂ ਉੱਠ ਖੜਿਆ ਤੁਹਾਨੂੰ ਮਿਲਾਉਂਦੇ ਆਪਾਂ ਉਹਦੇ ਨਾਲ। ਹਾਂ, ਸਕੂਲ ਜਾਣ ਵੇਲੇ ਲੜਦਾ ਬਹੁਤ ਆ, ਅੱਜ ਤੁਹਾਨੂੰ ਦਿਖਾਵਾਂਗੇ। ਜਦੋਂ ਸਕੂਲ ਜਾਣਾ ਹੁੰਦਾ ਉਹ ਰੋਂਦਾ ਆ, ਮੈਂ ਸਕੂਲ ਨਹੀਂ ਜਾਣਾ, ਮੈਂ ਸਕੂਲ ਨਹੀਂ ਜਾਣਾ। ਤੇ ਅੱਜ ਦਿਖਾਵਾਂਗੇ ਤੁਹਾਨੂੰ, ਲੱਡੂ ਨਾਲ ਮਿਲਾਵਾਂਗੇ, ਰਿਐਕਸ਼ਨ ਦਿਖਾਵਾਂਗੇ ਤੇ ਸਵੇਰ ਦੇ ਸਕੂਲ ਵਾਲੇ। ਲੱਡੂ ਉੱਠ ਖੜਿਆ, ਇਹ ਹੁਣ ਇਸ ਟਾਈਮ ਪੂਰਾ ਸ਼ਰੀਫ ਹੈਗਾ, ਇੰਨਾ ਭੋਲਾ, ਇੰਨਾ ਸਾਊ ਹੈ। ਥੋੜੇ ਕੁ ਮਿੰਟ ਬਾਅਦ ਤੁਹਾਨੂੰ ਦਿਖਾਵਾਂਗੇ ਇਹਦੇ ਅਸੀਂ ਰਿਐਕਸ਼ਨ ਜਦੋਂ ਸਕੂਲ ਜਾਣਾ। ਹਾਂਜੀ, ਗੁੱਡ ਮਾਰਨਿੰਗ। ਗੁੱਡ ਮਾਰਨਿੰਗ ਹੋ ਗਈ। ਨਿਵਾਜ, ਸਕੂਲ ਜਾਣਾ ਹੈ? ਨੀ ਸੋਹਣੀਏ, ਸਕੂਲੇ ਕਿਵੇਂ ਚੁੱਪ ਕਰਿਆ ਬੈਠਾ। 2 ਕੁ ਮਿੰਟਾਂ ਨੂੰ ਦੇਖਿਓ ਇਹਨੂੰ। ਤੱਕ ਬ੍ਰੇਕਫਾਸਟ ਬਣਾਉਂਦੇ ਆ, ਅਸੀਂ ਲੈ ਕੇ ਆਉਂਦੇ ਆ ਜਦ ਤੱਕ ਫਰੂਟ ਵਗੈਰਾ, ਤੇ ਮਿਲਦੇ ਆ ਤੁਹਾਨੂੰ ਘਰ ਆ ਕੇ। ਤੇ ਬਲੌਗਰਾਂ ਨੂੰ ਗੁੱਡ ਮਾਰਨਿੰਗ ਬੋਲੋ, ਬਲੌਗਰਾਂ ਨੂੰ ਨਹੀਂ, ਸਾਡੇ ਵਿਊ ਵਾਲਿਆਂ ਨੂੰ। ਤੇ ਬ੍ਰੇਕਫਾਸਟ ਬਣਾ ਕੇ ਰੱਖੋ, ਅਸੀਂ ਆਉਂਦੇ ਆ ਘੁੰਮ ਫਿਰ ਕੇ। ਆਪਾਂ ਕੱਢ ਕੇ ਆਉਂਦੇ ਗੇੜਾ। ਚਲੋ ਆਪਾਂ ਗੇੜਾ ਕੱਢ ਕੇ ਆਈਏ। ਸੋਹਣੀਏ, ਗੇੜਾ ਕੱਢਣ ਚੱਲੀਏ? ਚਲੋ।
ਆ ਦੇਖੋ।
ਨਵਾਜ, ਤੂੰ ਕੀ ਵਲੌਗ ਬਣਾਉਣਾ ਆ? ਮਾਮੀ ਵਾਂਗੂ ਵਲੌਗਰ ਬਣਨਾ ਤੂੰ?
ਦਿਖਾਈ ਮੈਨੂੰ।
ਪਹਿਲਾਂ ਦੱਸੋ, ਮਾਮੀ ਵਾਂਗੂ ਵਲੌਗਰ ਬਣਨਾ?
ਹਾਂ।
ਓਕੇ, ਠੀਕ ਆ। ਆ ਗਏ ਸੀ ਤੇ ਲੱਡੂ ਸਾਡਾ ਤਿਆਰ। ਓਏ, ਕਿੱਥੇ ਚੱਲੇ?
ਸਕੂਲ।
ਸਕੂਲ ਚੱਲੇ? ਅੱਜ ਲੜਨਾ ਨਹੀਂ ਸੀ? ਅੱਜ ਖੁਸ਼ ਹੋ ਕੇ ਚੱਲਿਆ ਆ। ਵਲੌਗ ਦੂਜਾ ਲੋਟ ਬਣਾਇਆ ਏਦਾਂ ਨੇ, ਅੱਜ ਖੁਸ਼ ਹੋ ਕੇ ਚੱਲਿਆ। ਓਕੇ, ਕਦੋਂ ਆਉਣਾ ਆ?
ਹਾਂਜੀ, ਆ ਜਾਗੇ।
ਕਦੋਂ ਆ ਜਾਓਗੇ?
ਤੜਕੇ ਆ ਜਾਗੇ।
ਕਿੰਨੇ ਵਜੇ?
ਕਦੋਂ? 2 ਵਜੇ।
2 ਵਜੇ ਆ ਜਾਏਗਾ। ਚਲੋ ਫਿਰ ਮੈਨੂੰ ਬੁਲਾਉਣਾ ਆ ਕੇ ਜਦੋਂ 2 ਵਜੇ ਆ ਗਿਆ, ਠੀਕ ਆ?
ਹਾਂਜੀ, ਠੀਕ ਹੈ ਜੀ।
Okay, bye.
ਤੂੰ ਮਾਮੀ ਨੂੰ ਮਿਲਣ ਨਹੀਂ ਗਿਆ ਸੀਗਾ? ਮੈਂ ਤੈਨੂੰ ਕਿਹਾ ਸੀ ਮਾਮੀ ਨੂੰ ਮਿਲ ਕੇ ਆਈ।
ਚਲੋ ਠੀਕ ਆ, ਓਕੇ, ਬਾਏ। ਘੁੱਗੀ ਜੀ। ਲੱਡੂ ਸਾਡਾ ਰੋ ਕੇ ਸਕੂਲ ਜਾਂਦਾ ਆ। ਅੱਜ ਪਹਿਲੀ ਵਾਰੀ ਉਹ ਚੁੱਪ ਕਰਿਆ, ਸਕੂਲ ਗਿਆ ਤੇ ਹੁਣ ਉਹ ਆ ਗਿਆ, ਆਪਾਂ ਤੁਹਾਨੂੰ ਦਿਖਾਉਂਦੇ ਆ। ਅੱਜ ਉਹ ਖੁਸ਼ ਸੀਗਾ ਪੂਰਾ ਸਕੂਲ ਜਾਣ ਲੱਗੇ, ਨਹੀਂ ਤਾਂ ਹਮੇਸ਼ਾ ਰੋ ਕੇ ਜਾਂਦਾ। 2-3 ਦਿਨ ਹੋ ਗਏ। ਉਹ ਉੱਥੇ ਉਹ ਦੀਂਹਦਾ, ਉਹ ਸੀ ਆ ਗਿਆ, ਅੰਦਰ ਆਉਂਦਾ ਆ, ਆਪਾਂ ਫਿਰ ਦਿਖਾਉਂਦੇ। ਆ ਗਿਆ ਨਿਵਾਜ, ਆ ਗਿਆ ਸਕੂਲੋਂ? ਤੂੰ ਤਾਂ 2 ਵਜੇ ਕਹਿ ਕੇ ਗਿਆ ਸੀ ਮੈਂ 2 ਵਜੇ ਆਉਂਗਾ।
ਹੈਂ? ਤੂੰ ਤਾਂ 2 ਵਜੇ ਕਿਹਾ ਸੀ ਮੈਨੂੰ ਆਊਂਗਾ।
ਮੰਮਾ ਉਹ ਦੇ
ਮੈਨੂੰ ਗੱਲ ਤਾਂ ਦੱਸ ਪਹਿਲਾਂ, ਇੱਧਰ ਦੇਖ। ਤੂੰ ਕਹਿੰਦਾ ਸੀ ਮੈਂ 2 ਵਜੇ ਆਊਂਗਾ, ਟਾਈਮ 3 ਵੱਜ ਗਏ। ਕਿੱਥੇ ਗਿਆ ਸੀ ਤੂੰ? ਕੀ ਕਰਨ ਗਿਆ ਸੀ?
ਜ਼ਮੀਨ ਮੈਂ ਆਪਣਾ ਟਰੱਕ ਦੇਣਾ।
ਜੂਸ ਪੀਣ ਗਿਆ ਸੀ ਮੈਂ।
ਆਪਣਾ ਟਰੱਕ ਦੇਣਾ ਸੀ।
ਚਲ ਜੀ, ਆਉਂਦੇ ਹੁਣ ਖੇਡਾਂ ਪਰ ਚਾਹ ਨਹੀਂ ਪਾਣੀ ਨਹੀਂ। ਸਕੂਲੋਂ ਆ ਕੇ ਤੂੰ ਲੜਿਆ ਸੀਗਾ ਕਾਹਤੋਂ? ਹੈਂ?
ਸਾਕਸ ਨਹੀਂ ਪਾਈ।
ਤੂੰ ਅੱਜ ਸਕੂਲ ਜਾਂਦਾ ਨਹੀਂ ਲੜਿਆ, ਤੂੰ ਆਉਂਦਾ ਹੋਇਆ ਕਾਹਤੋਂ ਲੜਿਆ ਸੀ ਫਿਰ?
ਇਹ ਬੱਦੀ ਹੈ।
ਲੜ ਲੁੜ ਕੇ ਹੈ ਨਵਾਜ। ਅੱਛਾ, ਟਰੱਕ ਕਿੱਥੇ ਲੈ ਕੇ ਜਾਣਾ ਤੂੰ? ਟਰੱਕ ਕਿੱਥੇ ਲੈ ਕੇ ਜਾਣਾ?
ਕੋਨਾ ਕੋਣੀ ਹੈ?
ਮਾਮਾ, ਉਹ ਤਾਂ ਮਾਮਾ।
ਸਿਮਰਾ ਦਾ ਕੋਨਾ ਹੈ।
ਕਿਹਦੇ ਡੰਡਾ ਮਾਰਨਾ ਹੈ?
ਡਾਗੀ ਦੇ।
ਕਿਹਦੇ? ਡੌਗੀ ਦੇ? ਉਹ ਡੌਗੀ ਕਿੱਥੇ ਆ?
ਜਿਹੜਾ ਸੀਰੂ ਸੀਰੂ ਡੌਗ।
ਸ਼ੇਰੂ ਸੀਗਾ, ਉਹ ਕਿੱਥੇ ਗਿਆ?
ਉਹ ਹੈ ਨਹੀਂ ਗਿਆ।
ਕਿੱਥੇ ਗਿਆ?
ਉਹ ਇੱਥੇ ਆ।
ਚਲੋ ਫਿਰ ਹੁਣ ਬਾਏ ਕਰ ਦਈਏ ਆਪਾਂ, ਬਲੌਗ the and ਕਰੀਏ। ਬਾਏ ਕਰ ਦੋ। ਲੜਿਆ ਹੋਇਆ ਐਕਸ਼ਨ ਮਾਰਦਾ ਬੈਠ ਕੇ ਟਰੈਕਟਰ ਤੇ। ਚਲੋ ਕਿ ਅਸੀਂ ਇੱਥੇ ਬਲੌਗ the and ਕਰਦੇ ਆਂ, ਮਿਲਦੇ ਆ ਤੁਹਾਨੂੰ ਅਗਲੀ ਵੀਡੀਓ 'ਚ, ਹਨਾ? ਜੇ ਸਾਡੀ ਵੀਡੀਓ ਵਧੀਆ ਲੱਗੀ, ਇਹਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਹਨਾ? ਐਂ ਵੀ ਕਹਿ ਦੇ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਆ, ਠੀਕ ਹੈ? ਚਲੋ ਬਾਏ।
ਬਾਏ।